ਇਹ ਕੇਸ ਮਸਲੇ ਜਾਏਗੇ ਆ ਜੋ ਬੜੇ ਸਤਕਾਰ ਨਾਲ ਜਿਹੜੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦੀ ਤਸਵੀਰ ਇੱਥੇ ਕੱਲ ਲਗਾਈ ਗਈ ਸੀ ਨਾਲ ਬਾਬਾ ਦੀਪ ਸਿੰਘ ਜੀ ਦੀ ਉਹ ਤਸਵੀਰ ਲਵਾਉਂਦੇ ਆ ਸਿੱਖ ਜਥੇਬੰਦੀਆਂ ਵੱਲੋਂ ਪੂਰੀ ਸੇਵਾ ਨਿਭਾਉਂਦੇ ਆ ਤੇ ਜਿੰਨਾ ਵੀ ਇੱਥੇ ਸੰਘਰਸ਼ ਤਿੰਨ ਦਿਨ ਦਾ ਹੋਇਆ ਹੈ ਜਾਂ ਜੋ ਵੀ ਇੱਥੇ ਉਹ ਸੇਵਾ ਕਰਦੇ ਆ ਸਾਰੀ ਕਿਸੇ ਦੀ ਮਨਛਾ ਨਹੀਂ ਸੀ ਕਿ ਅਸੀਂ ਮਾਹ ਪੁਰਖਾਂ ਦਾ ਅਪਮਾਨ ਕਰੀਏ ਤੇ ਇਹ ਸੇਵਾ ਕਰਦਾ ਜਿਹੜਾ ਬੰਦਾ ਹੈ ਭਾਵੇਂ ਉਹ ਕਿਸੇ ਵੀ ਖੇਤਰ ਦੇ ਵਿੱਚ ਉਹ ਤੋਂ ਗਲਤੀ ਹੁੰਦੀ ਹੈ ਜੇ ਗਲਤੀ ਨਾ ਹੋਵੇ ਤਾਂ ਫਿਰ ਉਹ ਰੱਬ ਬਣ ਜਾਂਦਾ ਹੈ ਇਸ ਕਰਕੇ ਬਾਬਾ ਦੀਪ ਸਿੰਘ ਜੀ ਨੂੰ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲਿਆਂ ਨੂੰ ਕੋਈ ਸਾਡੀ ਇਹੋ ਜੀ ਸਾਡੇ ਚ ਕਮੀਆਂ ਜਿਹੜੀਆਂ ਐ ਉਹਦਾ ਕਰਕੇ ਇਹ ਮੋੜ ਜਿਹੜਾ ਦੁਬਾਰਾ ਆਇਆ ਤੇ ਅਸੀਂ ਸਮਝਦੇ ਆਏ ਤਸਵੀਰ ਜਦੋਂ ਲਵਾ ਲਾ ਰਹੇ ਸੀ ਤੇ ਉਹ ਥੱਲੇ ਸਲੈਪ ਬੜੀ ਪਤਲੀ ਸੀ ਤੇ ਅਸੀਂ ਉੱਥੇ ਸਾਰੇ ਖਲੋ ਨਹੀਂ ਸ ਸਕਦੇ ਤੇ ਉੱਪਰੋਂ ਤਸਵੀਰ ਥੱਲੇ ਫੜਾਉਂਦੇ ਆ ਫੜਾਉਂਦੇ ਆ ਸਾਡੇ ਜਿਹੜੇ ਤਸਵੀਰ ਨੀਵੀ ਹੋ ਗਈ ਤੇ ਜਿਹੜੇ ਜਥੇਬੰਦੀਆਂ ਦੇ ਸਿੰਘ ਉੱਪਰ ਉਹਦੇ ਸੰ ਲੱਗ ਪਈ ਤੇ ਉਹ ਅਸੀਂ ਵੀ ਸਮਝਦੇ ਆ ਕਿ ਜਿਹੜੇ ਵੀਰਾਂ ਨੇ ਸਾਨੂੰ ਇਹ ਗੱਲ ਦੱਸੀ ਆ ਜਾਂ ਫੇਸਬੁੱਕ ਤੇ ਪਾ ਕੇ ਦੱਸੀ ਆ ਉਹਨਾਂ ਦਾ ਫਰਜ਼ ਬਣਦਾ ਸੀ ਵੈਸੇ ਹੀ ਦੱਸ ਦਿੰਦੇ ਤੇ ਅਸੀਂ ਤਾਂ ਗੁਰੂ ਸਾਹਿਬ ਦੇ ਨਿਮਾਣੇ ਸਿੱਖ ਆ ਨਿਮਾਣੇ ਇੱਕ ਜੇ ਕਹਿ ਲਈਏ ਤੇ ਜੇ ਭੁੱਲ ਗੁਰੂ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ ਗੁਰੂ ਨਹੀਂ ਭੁੱਲਦਾ ਬਾਕੀ ਸਾਰੇ ਇਨਸਾਨ ਭੁੱਲਣ ਆ ਰਿਹਾ ਤੇ ਜਿਹੜੀ ਭੁੱਲ ਹੋਈ ਹੈ ਸਾਡੇ ਤੋਂ ਤਸਵੀਰ ਲਾਉਂਦੇ ਆ ਉਹ ਪੰਥ ਤੋਂ ਤੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਅੱਜ ਖੜਾ ਪ੍ਰਸ਼ਾਦੀ ਦੇਖ ਕਰਾ ਕੇ ਉਹਦੀ ਖੇਮਾ ਜਾਂਚਨਾ ਕੀਤੀ ਹੈ ਔਰ ਇਹ ਖੇਮਾ ਜਾਂਚਨਾ ਕਰਕੇ ਹਰ ਰੋਜ਼ ਅਰਦਾਸ ਕਰਦੇ ਆਪਾਂ ਵੀ ਸਾਡੇ ਤੋਂ ਮਹਾਰਾਜ ਬਾਣੀ ਪੜ੍ਹਦੇ ਆਂ ਸੇਵਾ ਕਰਦੇ ਆਂ ਬਿਆੰਤ ਗਲਤਾਂ ਹੋ ਗਲਤੀਆਂ ਭੁੱਲਾ ਹੋ ਗਿਆ ਹੋਣਗੀਆਂ ਤੁਸੀਂ ਨਾ ਚਤਾਰਿਓ ਆਪਾਂ ਰੋਜ਼ ਹੀ ਖੇਮਾ ਜਚਣਾ ਕਰਦੇ ਆਂ ਤੇ ਇਹਦੇ ਵਿੱਚ ਸੰਗ ਸ਼ਰਮ ਵਾਲੀ ਕਿਹੜੀ ਗੱਲ ਐ ਸਾਨੂੰ ਗੁਰੂ ਦੇ ਘਰ ਨੀਵੇਂ ਨੱਕ ਰਗੜ ਕੇ ਗੋਡੇ ਰਗੜ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਕਰਕੇ ਪਾਪ ਭੁੱਲਾ ਬਖਸ਼ਾਉਣੇ ਚਾਹੀਦੇ ਆ ਪਰ ਮੈਂ ਸਮਝਦਾ ਆਂ ਵੀ ਇਹਦੇ ਤੇ ਕਦੀ ਵੀ ਕਿਸੇ ਨੂੰ ਕੰਟਰੋਵਰਸੀ ਜਾਂ ਸਿਆਸਤ ਨਹੀਂ ਕਰਨੀ ਚਾਹੀਦੀ ਇਹ ਗੁਰੂ ਸਾਹਿਬ ਦੇ ਨਾਲ ਜਿਹੜੇ ਆ ਇਹ ਤਸਵੀਰ ਪਾਈ ਆ ਜਿੰਨੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਕਿਉਂਕਿ ਜੇ ਨਾ ਪਾਉਂਦੇ ਤੇ ਹੋ ਸਕਦਾ ਸਾਨੂੰ ਇਹ ਚੀਜ਼ ਦਾ ਨਾ ਪਤਾ ਲੱਗਦਾ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਉਹ ਹੋਰ ਵੀ ਜਿਹੜੇ ਆਪੋ ਆਪਣੇ ਸਾਰੇ ਜਾਣੇ ਆ ਸੇਵਾ ਚੰਗੀ ਤਰ੍ਹਾਂ ਨਿਭਾਉਣ ਅੱਜ ਤਾਂ ਇੱਥੇ ਤਸਵੀਰ ਲੱਗੀ ਆ ਹੁਣ ਉੱਥੇ ਆਣ ਕੇ ਅਸੀਂ ਅਰਦਾਸ ਬੇਨਤੀ ਕਰਕੇ ਆਪਣੀ ਭੋਲੀ ਬੁਖਸ਼ਾਈਏ ਧੰਨ ਪੰਥ ਤੋਂ ਤੇ ਗੁਰੂ ਸਾਹਿਬ ਤੋਂ ठीकु वाहिगुरु जीा ख़ाली वाहेगुरु ਸ਼ਹੀਦ ਬਾਬਾ ਦੀਪ ਸਿੰਘ ਜੀ ਜਨਉਸਤਾਨ ਤੇ ਪਹੁੰਚੇ ਜੀ ਕੀ ਕਹਿਣਾ ਚਾਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭੰਤਨ ਬਾਬਾ ਦੀਪ ਸਿੰਘ ਜੀ ਇੱਕ अनोखे ਸ਼ਹੀਦ ਅਮਰ ਸ਼ਹੀਦ ਆ ਜਿਹੜੇ ਅਕਾਲ ਪੁਰਖ ਨਾਲ ਇੱਕ ਮਿਕ ਹੋਏ ਆ ਉਹਨਾਂ ਦੇ ਅਸਥਾਨਾਂ ਦੇ ਮੇਲੇ ਦੇ ਦਰਿਆਨ ਜਨਮ ਦਾ ਦੰਡ ਆਇਆ ਜਾ ਰਿਹਾ ਸੀ ਤੇ ਜੋ ਉੱਥੇ ਫੋਟੋ ਦਾ ਵਿਵਾਰ ਚੱਲਿਆ ਉਹ ਸਤਿਗੁਰ ਦੀ ਕਿਰਪਾ ਨਾਲ ਚਲੋ ਪਹਿਲਾਂ ਤਾਂ ਸੁੱਝ ਗਿਆ ਬਾਅਦ ਵਿੱਚ ਵੀਡੀਓ ਵਾਇਰਲ ਹੋਣ ਕਰਕੇ ਸੰਗਤਾਂ ਰੋਸ ਵਿੱਚ ਆਈਆਂ ਜੋ ਅਸੀਂ ਸਾਡੀਆਂ ਸਿੱਖ ਜੈਹ ਬੰਦੀਆਂ ਰਲ ਕੇ ਆ ਭਾਈ ਫਲੇਰ ਸਾਹਿਬ ਨੇ ਸਾਰਾ ਕੁਝ ਤੁਹਾਨੂੰ ਦੱਸਿਆ ਹੀ ਆ ਪਰ ਤੁਹਾਨੂੰ ਪਤਾ ਜਦੋਂ ਸੇਵਾ ਦੇ ਵਿੱਚ ਕਰਦਿਆਂ ਕਰਦਿਆਂ ਕੁਝ ਥੋੜੀਆਂ ਚਾਣਕ ਇਹੋ ਜਿਹੀਆਂ ਗਲਤੀਆਂ ਹੋ ਜਾਣੀਆਂ ਤੇ ਅਸੀਂ ਵੀ ਮਹਿਸੂਸ ਕੀਤਾ ਉਸੇ ਵੇਲੇ ਜਦੋਂ ਸਿੱਖ ਸੰਗਤਾਂ ਦੇ ਕੁਝ ਕਮੈਂਟ ਸਾਨੂੰ ਆਏ ਪਰ ਇਹ ਜ਼ਰੂਰੀ ਹੈ ਕਿ ਕਿਉਂ ਜਿਹੜੇ ਮਹਾਨ ਸ਼ਹੀਦਾਂ ਦੇ ਤੇ ਸੰਤ ਜਰਨੈਲ ਸਿੰਘਾ ਦੀ ਫੋਟੋ ਕਰਨੇ ਤਾਂ ਅਸੀਂ ਇਹ ਕੀਤਾ ਜਿਹੜਾ ਸਾਨੂੰ ਅੱਗੇ ਪਤਾ ਲੱਗਾ ਵੀ ਸਾਡੇ ਇਹਦੇ ਮਹਾਨ ਸ਼ਹੀਦ ਆ ਉਹਨਾਂ ਕਰ ਜੇ ਇਹੋ ਚੀਜ਼ਾਂ ਹੋਣੀਆਂ ਤੇ ਅਸੀਂ ਤਾਂ ਨਮਾਣੇ ਜੇ ਇੱਕ ਕੀੜੀ ਦੇ ਬਰਾਬਰ ਆ ਸਾਡੇ ਅਸੀਂ ਉਸੇ ਵੇਲੇ ਅੱਜ ਸਾਡੇ ਸਿੰਘ ਸਾਹਿਬ ਭਾਈ ਆਪਣੇ ਅਰਪਾਲ ਸਿੰਘ ਉਹ ਨਹੀਂ ਤੇ ਸਾਡੇ ਭਾਈ ਰਮਨਦੀਪ ਸਿੰਘ ਭਗਵਾਨਪੁਰਾ ਸੁਰਿੰਦਰ ਸਿੰਘ ਮਿੰਟੂ ਮਾੜੀ ਮੇਗਾ ਤੇ ਹੋਰ ਵੀ ਸਾਡੇ ਜਿਹੜੇ ਸਿੰਘ ਭਾਈ ਅਰਪਾਲ ਸਿੰਘ ਨਾਲ ਸੇਵਾ ਨਿਭਾਉਂਦੇ ਆ ਅੱਜ ਅਸੀਂ ਆ ਗਏ ਆਪਦੀਆਂ ਸਾਰੀਆਂ ਜਹੇ ਬੰਦੀਆਂ ਲੋ ਜਿੰਨੇ ਵੀ ਸਾਡੇ ਨਾਲ ਉਦਨ ਉਸਤੇ ਹੀ ਉਹਨਾਂ ਵੱਲੋਂ ਅਸੀਂ ਅੱਜ ਸਾਰੇ ਸਿੱਖ ਸਿੱਖ ਸੰਗਤੋਂ ਪੰਥ ਤੋਂ ਸਾਰੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਆ ਕਿ ਜੇ ਸਾ ਤੋਂ ਕੋਈ ਗਲਤੀ ਹੋਈ ਆ ਵੇਖੋ ਅਸੀਂ ਤੇ ਜਦੋਂ ਵੀ ਕੋਈ ਹਰ ਤੋਂ ਸਿੱਖ ਸੰਗਤ ਨੇ ਦੱਸਿਆ ਤੇ ਅਸੀਂ ਉਸੇ ਲਈ ਕਬੂਲ ਕੀਤਾ ਪਰ ਜਿੰਨੇ ਵੀ ਵੀਰ ਜਿਹੜੇ ਸਾਡੇ ਤੇ ਕੋਝ ਉਹੋ ਜੇ ਵੀ ਕਮੈਂਟ ਪਾਉਣ ਵਾਲੇ ਆ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਗਲਤੀਆਂ ਕੀਤੀਆਂ ਤੇ ਕਦੇ ਉਹ ਵੀ ਸੋਚਣ ਤੇ ਇਹ ਸਿੱਖ ਕੋਮ ਆਪਣੇ ਸਿੱਧੇ ਰਾਹ ਤੇ ਚੱਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਤੀ ਕੋ ਪਿਆਰਾ ਪਾਪ ਗੱਦੀ ਪਾਪੇ ਪਾਸਾਰਾ ਦੇ ਮੁਹਾਵਰੇ ਅਨੁਸਾਰ ਸਤਿਗੁਰੂ ਜੀਓ ਸੰਤ ਗਿਆਨੀ ਜਰਨਲ ਦੀ ਖਾਸ ਸਪਿੰਡਰਾ ਵਾਲੇ ਮੁੱਖੀ ਦਫਤਰ ਵਿੱਚ ਸਾਡ ਜਨਨ ਖਾਸ ਗੁਰੂ ਜੀ ਦੀ ਫੋਟੋ ਲਾਇਆ ਗਿਆ पर फोटो को लंब जाऊ दौरान सतम समूह सिख जलों फोटो दुबारा लगाई गई सतमुखी फोटो लगा हाजरी भर दिनों सेवादियादी समूह जथेबंद वालों प्रदान किया समूह सिख जथेबंद हथ रखकर